ਬਾਈ ਜੀ, ਇੱਕ ਅ, ਆਪਾਂ ਵੀਡੀਓ ਪਾਈ ਸੀ ਤੇਰੇ ਕੋਲ ਤੋਕੜ ਗੱਭਣ ਜਰਸੀ ਦੀ ਹੈ ਨਾ?
ਹਾਂ, ਦੋ ਤਿੰਨ ਕੁ ਮਹੀਨੇ ਪਹਿਲਾਂ।
ਠੀਕ ਹੈ।
ਉਹ ਜਿਹੜੇ ਵੀਰ ਨੇ ਮੰਨ ਲਓ ਲੈ ਕੇ ਗਿਆ ਸੀਗਾ, ਜੇ ਉਹ ਵੀਰ ਦਾ ਵਿਚਾਰ ਹੋਵੇ ਮੰਨ ਲਓ ਜਰਸੀ ਸੇਲ ਕਰਨ ਦਾ, ਤਾਂ ਆਪਾਂ ਨੂੰ ਬਈ ਸੰਪਰਕ ਕਰਕੇ ਆਪਾਂ ਨੂੰ ਜਰਸੀ ਉਹ ਵਾਪਸ ਦੇ ਸਕਦਾ।
ਠੀਕ ਹੈ, ਠੀਕ ਹੈ। ਮੰਨ ਲਾ ਵੀ ਉਦੋਂ ਕੀ ਰੇਟ ਵਿਕੀ ਸੀ?
ਉਹ ਆਪਾਂ ਇੱਕ ਅੱਠ ਪੰਜਾਹ ਦੀ ਵਿਕੀ ਸੀਗੀ, ਬਵੰਜਾ ਹਜ਼ਾਰ ਉਹਦਾ ਮੁੱਲ ਕੀਤਾ ਸੀ, ਇੱਕ ਹਜ਼ਾਰ ਪੰਜਾਹ ਦੀ ਵਿਕੀ ਸੀ, ਬਾਰਾਂ ਲੀਟਰ ਉਹਦੇ ਥੱਲੇ ਦੁੱਧ ਸੀ, ਢਾਈ ਕੁ ਮਹੀਨਿਆਂ ਦੀ ਗੱਭਣ ਸੀਗੀ ਉਹ।
ਠੀਕ ਹੈ। ਜੇ ਮੰਨ ਲਾ ਉਹ ਵਾਪਸ ਕਰਨਾ ਚਾਹੁੰਦਾ ਹੋਵੇ, ਹੁਣ ਰੇਟ ਤਾਂ ਫਿਰ ਫਰਕ ਹੋਊਗਾ।
ਹਾਂ, ਹਾਂ, ਜਿਵੇਂ ਵੀ ਮੰਨ ਲਓ ਜਿੰਨਾ ਵੀ ਰੇਟ ਹੋਇਆ, ਹਜ਼ਾਰ ਦੋ ਹਜ਼ਾਰ ਵੱਧ ਕੇ ਦੇ ਕੇ ਵੀ ਲੈ ਲਾਂਗੇ।
ਓਕੇ।
ਹਾਂ।
ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਇੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਸਕੂਲ ਕੋਲੇ, ਬਿਲਕੁਲ ਸਰਕਾਰੀ ਸਕੂਲ ਦੇ ਨਜ਼ਦੀਕ ਬਾਈ ਦਾ ਘਰ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਨਗ, ਜਿਹਦੇ ਵਿੱਚ ਇੱਕ ਤੋਕੜ ਗੱਭਣ ਪਾ ਚੈੱਕ ਪਾਸ ਆ ਤੇ ਇੱਕ ਮਿ- ਮਿੱਤਰੋ ਗੱਭਣ ਹੈ, ਟੀਕਾ ਭਰਿਆ ਵਾ। ਬਾਈ ਕਹਿੰਦਾ ਵੀ ਹਜੇ ਚੈੱਕ ਨਹੀਂ ਕਰਾਈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਫਿਰ ਆਪਾਂ ਤੁਹਾਨੂੰ ਪਸ਼ੂ ਦਿਖਾਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਬਾਈ।
ਹੋਰ ਠੀਕ ਹੈ ਸਿੱਧਾ?
ਵਧੀਆ ਵਧੀਆ।
ਅੱਜ ਆਪਣੇ ਕੋਲ ਦੋ ਨਗ ਆ ਹਨਾ?
ਹਾਂ ਬਾਈ।
ਇਹਨਾਂ ਦੀ ਡਿਟੇਲ ਪਹਿਲਾਂ ਜਿਹੜੀ ਆਪਾਂ ਕਾਲੇ ਰੰਗ ਦੀ ਦਿਖਾਈਏ ਦਿਖਾ ਰਹੇ ਆ, ਇਹਦੀ ਕੀ ਡਿਟੇਲ ਹੈ?
ਇਹ ਬਾਈ ਪੌਣੇ ਤਿੰਨ ਮਹੀਨੇ ਦੀ ਗੱਭਣਾ, ਡੇਟ ਆਪਣੇ ਕੋਲ ਲਿਖੀ ਹੋਈ ਹੈਗੀ।
ਹਾਂਜੀ।
ਤੇ ਦੁੱਧ ਦੇ ਥੱਲੇ ਨੌ ਦਸ ਲੀਟਰ, ਆਪਾਂ ਅੱਠ ਲੀਟਰ ਕਹਿ ਕੇ ਦੇਣਾ।
ਚੈੱਕ ਪਾਸ ਹੈ?
ਚੈੱਕ ਪਾਸ ਆ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਠੀਕ ਹੈ।
ਠੰਡੀ ਸੀਲ ਆ, ਇਹ ਮਸ਼ੀਨ ਤੇ ਵੀ ਚੋ ਚਵਾ ਲੈਂਦੀ ਆ, ਹੱਥੀਂ ਵੀ ਚਵਾ ਲੈਂਦੀ ਆ।
ਠੀਕ ਹੈ। ਸੂਆ ਕਿਹੜਾ ਹੋਊ?
ਸੂਆ ਚੌਥਾ ਹੋਊ ਯਾਰ ਮੇਰੇ ਹਿਸਾਬ ਨਾਲ।
ਚੌਥੇ ਦੀ ਗੱਭਣ ਹੋਊ।
ਹਾਂ, ਚੌਥੇ ਨੂੰ ਗੱਭਣ ਆ।
ਠੀਕ ਹੈ।
ਹੂੰ।
ਚੌਥੇ ਦੀ ਮਿੱਤਰੋ ਬਾਈ ਕਹਿੰਦਾ ਗੱਭਣ ਹੈ, ਥਣ ਲੇਵੇ ਦੀ ਸਾਫ਼ ਹੈ, ਦੁੱਧ ਨੌ ਦਸ ਕਿਲੋ ਦੁੱਧ ਤਿਆਰ ਹੈ, ਮਸ਼ੀਨ ਤੇ ਵੀ ਮਿਲਦੀ ਹੈ ਤੇ ਹੱਥ ਹੱਥੀ ਵੀ ਚਵਾਈ ਕਰਾਉਂਦੀ ਹੈ। ਸੋ ਪੌਣੇ ਇੱਕ ਤਿੰਨ ਮਹੀਨਿਆਂ ਦੀ ਗੱਭਣ ਹੈ। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੌਦਾ ਮਿੱਤਰੋ ਤੁਸੀਂ ਕਰਨਾ ਹੈ ਆਪਦਾ ਦੇਖ ਪਰਖ ਕੇ, ਤਸੱਲੀ ਕਰਕੇ, ਕਿਉਂਕਿ ਆਪਣਾ ਫਰਜ਼ ਹੈ ਜਿਹੜਾ ਵੀਡੀਓ ਬਣਾਉਣ ਦਾ, ਤੇ ਤਸੱਲੀ ਤੁਸੀਂ ਮਿੱਤਰੋ ਕਰਨੀ ਆ ਤਾਂ ਜੋ ਕਿਸੇ ਨੂੰ ਭਰਾ ਨੂੰ ਕੋਈ ਮਾੜਾ ਪਸ਼ੂ ਨਾ ਦਵਾਇਆ ਜਾਵੇ। ਵੈਸੇ ਤਾਂ ਆਪਾਂ ਮਾੜੇ ਪਸ਼ੂ ਦੀ ਕਿਸੇ ਦੀ ਵੀਡੀਓ ਨਹੀਂ ਪਾਉਂਦੇ, ਪਰ ਫਿਰ ਵੀ ਤਸੱਲੀ ਜ਼ਰੂਰ ਕਰਿਆ ਕਰੋ।
ਅੱਠ ਲੀਟਰ ਹੀ ਦੱਸ ਯਾਰ ਤੂੰ।
ਅੱਠ ਲੀਟਰ।
ਅਗਲੇ ਕੋਲੇ ਘਟ ਜਾਂਦੇ ਆ ਫਿਰ, ਅਗਲੇ ਅਗਲਾ ਫਿਰ ਕਹਿੰਦਾ ਪੰਜ ਵੱਧ ਕੇ ਵੇਚੀ ਨੇ।
ਠੀਕ ਹੈ। ਵੀ ਅਹ, ਦੁੱਧ ਉਹ ਤਾਂ ਵੱਧ ਹੈ।
ਅੱਠ ਲੀਟਰ ਹੀ ਮੰਨ ਬਸ।
ਅੱਠ ਲੀਟਰ ਹੈ।
ਹਾਂ, ਚਵਾਉਣਾ ਆਪਾਂ, ਚਵਾਉਣ ਦਾ ਦਸ ਵੀ ਚਵਾ ਦਾਂਗੇ, ਅਗਲੇ ਜਾ ਕੇ ਨਾ ਤਾਂ ਫਿਰ ਅਗਲਾ ਗਾਲਾਂ ਕੱਢੀ ਜਾਊਗਾ।
ਠੀਕ ਹੈ। ਓਕੇ।
ਹਾਂ, ਅੱਠ ਲੀਟਰ ਤਾਂ ਘਟਦੀਆਂ ਨਹੀਂ ਦੋਨੇ।
ਓਕੇ, ਤੇ ਦੁੱਧ ਆਹ ਰੇਟ ਕੀ ਕਰਦਾ ਇਹਦਾ?
ਰੇਟ ਬਈ ਪੰਤਾਲੀ ਹਜ਼ਾਰ ਆ, ਵਿੱਚੋਂ ਮਾਣ ਤਾਨ ਕਰ ਦਿਆਂਗੇ।
ਓਕੇ, ਤੋਰੋ ਜੀ। ਬਾਈ ਕਹਿੰਦਾ ਵੀ ਦੁੱਧ ਮਿੱਤਰੋ ਦਸ ਕਿਲੋ ਆ, ਪਰ ਬਾਈ ਕਹਿੰਦਾ ਅੱਠ ਅੱਠ ਹੀ ਕਹਾਂਗੇ, ਕਿਉਂਕਿ ਕਈ ਵਾਰ ਜਾ ਕੇ ਪਸ਼ੂ ਘਟ ਜਾਂਦਾ ਹੈ, ਕੋਈ ਖਾਣ ਪੀਣ ਦੇ ਵਿੱਚ ਜਾਂ ਕੋਈ ਥਕਾਵਟ ਦੇ ਵਿੱਚ, ਵੀ ਬਾਅਦ ਦੇ ਵਿੱਚ ਕੋਈ ਮਿੱਤਰੋ ਲਾਂਭਾ ਨਾ ਦੇਵੇ।
ਬਾਕੀ ਆਪਣੇ ਖੁਰਾਕ ਦਾ ਫਰਕ ਹੈ ਨਾ, ਸਾਡੇ ਸੇਵਾ ਪਾਣੀ ਬਾਹਲਾ ਕਰਦੇ ਆ ਪਸ਼ੂ ਦੀ।
ਠੀਕ ਹੈ।
ਮੋੜ ਲਿਆਉਂਦੇ, ਖੜ ਜਾ।
ਮੋੜ ਲੈ, ਮੋੜ ਲੈ, ਮੋੜ ਲੈ, ਕੋਈ ਨਹੀਂ।
ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਦੂਜੇ ਨੰਬਰ ਤੇ ਖੜੀ ਹੈ ਜੀ ਤੋਕੜ, ਵੈਸੇ ਬਣੀ ਵੀ ਆ, ਬਾਈ ਕਹਿੰਦਾ ਵੀ ਚੈੱਕ ਨਹੀਂ ਕਰਾਈ। ਇਹ ਕਿੰਨੇ ਕੁ, ਅਹ, ਕਿਹੜਾ ਸੂਆ ਜੀ ਪਹਿਲਾਂ ਤਾਂ ਇਹ?
ਇਹ ਬਾਈ ਪਹਿਲੇ ਸੂਏ ਸੂਈ ਹੋਈ ਆ, ਦੂਜੇ ਨੂੰ ਗੱਭਣ ਆ।
ਠੀਕ ਹੈ।
ਅੱਠ ਜੂਨ ਨੂੰ ਟੀਕਾ ਭਰਿਆ ਹੋਇਆ ਆਪਣੇ ਕੋਲ ਲਿਖਿਆ ਹੋਇਆਗਾ। ਇਹ ਦੁਆ ਨਾ ਤਾਰਾਂ ਤੇ ਨਾ ਬੋਲੀ ਆ। ਅਗਲਾ ਖਾਲੀ ਮੰਨ ਕੇ ਲੈ ਲੇ ਚਾਹੇ ਗੱਭਣ ਮੰਨ ਕੇ ਲੈ ਲੇ।
ਠੀਕ ਹੈ।
ਚੈੱਕ ਨਹੀਂ ਆਪਾਂ ਕਰਾਈ ਹੈਗੀ ਕਿਉਂਕਿ ਪੌਣੇ ਦੋ ਮਹੀਨੇ ਦੀ ਚੈੱਕ ਪਾਸ ਚ ਆਉਂਦੀ ਨਹੀਂ ਹੈਗੀ। ਅਗਲਾ ਕਹਿੰਦਾ ਗੱਭਣਾ ਜਾਂ ਨਾ ਗੱਭਣਾ, ਆਪਣੇ ਹੋਇਆਗਾ ਇੱਥੇ ਪੌਣੇ ਇੱਕ ਦੋ ਮਹੀਨੇ ਦੋ ਕੁ ਮਹੀਨੇ ਦੇ ਅਗਲੇ ਨੇ ਚੈੱਕ ਕਰਾਈ, ਡਾਕਟਰ ਕਹਿੰਦੇ ਖਾਲੀ ਆ, ਨਾ ਕਾਹਨੂੰ ਲੈਣਾ ਆਪਾਂ ਕਿਸੇ ਡਾਕਟਰ ਦਾ।
ਠੀਕ ਹੈ। ਹਾਂਜੀ। ਹਾਂ,
ਤੇ ਉਹ ਮੰਨ ਲਾ ਗਰਮ ਚੀਜ਼ਾਂ ਚਾਰੀ ਗਏ ਹੀਟ ਚ ਮ- ਲਿਆਉਣ ਵਾਸਤੇ, ਤੇ ਗਾਂ ਗੱਭਣ ਸੀਗੀ, ਫਲ ਸੱਟ ਗਈ।
ਹਲ ਸੱਟ ਗਈ, ਠੀਕ ਹੈ।
ਤਾਂ ਕਰਕੇ
ਵੀ ਇਹਨੂੰ ਜੇ ਤੁਸੀਂ ਲੈ ਕੇ ਜਾਂਦੇ ਹੋ ਤਾਂ ਮਹੀਨਾ ਮੰਨ ਲਾ ਵੀ ਅਹ, ਦਵਾਈ ਨਹੀਂ ਦੇਣੀ, ਨਹੀਂ ਮੰਨ ਲਓ ਗੱਭਣ ਲੈ ਗਿਆ ਜਾਂ ਖਾਲੀ ਲੈ ਗਿਆ ਵੀ ਮਹੀਨਾ ਦਵਾਈ ਨਹੀਂ ਦੇਣੀ।
ਚਾਹੇ ਖਾਲੀ ਮੰਨ ਕੇ ਲੈ ਚਾਹੇ ਗੱਭਣ ਮੰਨ ਕੇ, ਹਾਂ ਦਵਾਈ ਕੋਈ ਨਹੀਂ। ਹਾਂ ਹਾਂ
ਠੀਕ ਹੈ। ਤੇ ਅਹ, ਸੂਆ ਪਹਿਲਾ ਸੂਈ ਵੀ ਆ, ਦੂਜੇ ਦੀ ਗੱਭਣਾ ਹਨਾ।
ਹਾਂ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤੇ ਜਰੂਰ ਬਾਈ ਦੇ ਨਾਲ ਕਰੋ ਸੰਪਰਕ। ਫੇਸ ਕੁਆਲਿਟੀ ਵੀ ਚੰਗੀ ਆ ਤੇ ਰੰਗ ਵੀ ਮਿੱਤਰੋ ਇਹਦਾ ਸੋਹਣਾ ਹੈ ਤੇ ਸਾਹੀਵਾਲ ਦੇ ਵਿੱਚੋਂ ਥੋੜੀ ਜਿਹੀ ਮਿੱਤਰੋ ਕ੍ਰਾਸ ਹੈ। ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ ਫਿਰ?
ਰੇਟ ਬਾਈ ਅਠੱਤੀ ਹਜ਼ਾਰ ਆ, ਵਿੱਚੋਂ ਮਾਨਤਾਨ ਕਰ ਦਿਆਂਗੇ, ਵਿੱਚੋਂ ਮਾਨਤਾਨ ਕਰ ਦਿਆਂਗੇ।
ਅਠੱਤੀ ਹਜ਼ਾਰ ਹੈ, ਵਿੱਚੋਂ ਮਾਨਤਾਨ ਹੋ, ਇਹਦਾ ਪੰਤਾਲੀ ਆ, ਮਾਨਤਾਨ ਹੋ ਜੂ, ਇਹਦਾ ਅਠੱਤੀ ਚ ਮਾਨਤਾਨ ਹੋ ਜੂ।
ਹਾਂ ਹਾਂ, ਇਹ ਚ ਅਠੱਤੀ। ਹਾਂ, ਦੁੱਧ ਅੱਠ ਲੀਟਰ ਹੀ ਇਹ ਚਵਾ ਕੇ ਦੇਣੀ ਹੈ।
ਵੀ ਦੁੱਧ ਹੈ ਵੱਧ ਹੈ।
ਹਾਂ, ਆਪਾਂ ਅੱਠ ਲੀਟਰ ਹੀ ਕਹਿ ਕੇ ਕਹਿ ਕੇ ਦੇਣੀ ਆ, ਚਵਾ ਕੇ ਚਵਾ ਕੇ ਵੱਧ ਵਧੀਆ ਅੱਠ ਲੀਟਰ ਮੰਨ ਕੇ ਲੈ ਜਾਗਾ।
ਠੀਕ ਹੈ, ਵੀ ਦੋ ਟਾਈਮ ਆਪਦੀ ਤਸੱਲੀ ਕਰ ਸਕਦਾ।
ਹਾਂ,
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਬਈ ਸਤਾਨਵੇਂ ਅੱਠ ਸੌ ਨੌਂ ਜ਼ੀਰੋ ਛਪੰਜਾ ਤਰਵੰਜਾ,
ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ।
ਜ਼ੀਰੋ ਛਪੰਜਾ ਤਰਵੰਜਾ। ਹਾਂ।
ਹਾਂਜੀ ਬਾਈ ਜੀ, ਇੱਕ।